ਸਾਰੇ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਰਪਿੰਦਰ ਢਿੰਪੀ 98523543 ਤਰ੍ਹਾਂ ਨੇ ਮੈਂ ਆਪਣਾ ਮੋਬਾਈਲ ਨੰਬਰ ਹੈ ਜੀ ਅਕਸਰ ਹੀ ਤੁਸੀਂ ਬਹੁਤ ਸਾਰੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ ਤੁਹਾਡਾ ਬਾਰ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਬਹੁਤ ਬਹੁਤ ਧੰਨਵਾਦ ਦਿੱਲ ਲੀਆਂ ਗਹਿਰਾਈਆਂ ਚੋਂ ਵੀਡੀਓ ਸ਼ੇਅਰ ਕਰਨ ਲੱਗੇ ਤੁਹਾਡਾ ਨਾ ਸਾਂਝੀ ਕਰ ਲੱਗੀਆਂ ਵੀ ਇੱਕ ਜਿਹੜੀ ਮਾਨ ਵੀ ਸੀ ਬੱਚੀ 10 ਸਾਲ ਜਿਹਨੇ ਬਰਥਡੇ ਮਨਾਇਆ ਸੀ ਤੇ ਕੇਕ 'ਚ ਕੋਈ ਇਹ ਜ਼ਹਿਰੀਲੀ ਚੀਜ਼ ਆ ਗਈ ਆਪਾਂ ਸचेत ਹੋਣਾ ਚਾਹੀਦਾ ਬਣਾਉਣ ਵਾਲਿਆਂ ਨੇ ਵੀ ਸचेत ਹੋਣਾ ਚਾਹੀਦੇ ਵੀ ਆਪਾਂ ਨੂੰ ਗੰਦ ਨਹੀਂ ਖਵਾਉਣਾ ਚਾਹੀਦਾ ਜਿਹੜੀਆਂ ਖਾਣ ਵਾਲੀਆਂ ਚੀਜ਼ਾਂ ਬੜੇ ਚਾਵਾ ਨਾਲ ਹਾਏ ਓਏ ਬੜੇ ਚਾਵਾ ਨਾਲ ਕੇਕ ਸੀ ਮੰਗਾਇਆ ਜਨਮ ਦਿਨ ਮੌਤ ਦਿਨ ਬਣੇਗੀ ਐਸਾ ਕੇਕ ਵਿੱਚ ਕੀ ਸੀ ਮਲਾਇਆ ਜਨਮ ਦਿਨ ਮੌਤ ਦਿਨ ਬਣੇਗੀ 22 ਆਊਗੀ ਤੇਰੀ ਇੱਕ ਸਾਨੂੰ ਬੜੀ ਸੀ ਉਡੀਕ 22 ਆਊਗੀ ਤੇਰੀ ਇੱਕ ਸਾਨੂੰ ਬੜੀ ਸੀ ਉਡੀਕ ਐਸਾ ਕੇਕ ਬਣਾ ਕੇ ਲਾਤੀ ਕੇਕਾਂ ਤਾਂ ਹੀ ਲੀਕ ਐਸਾ ਕੇਕ ਬਣਾਇਆ ਲਾਤੀ ਸਾਰਿਆਂ ਨੂੰ ਲੀਕ ਅੱਗੇ ਕੀ ਲਿਖਿਆ ਜੀ ਵਰਡੇ ਦਸ ਮਾਸੀ ਮਾਨ ਵੀ ਮਨਾਇਆ ਵਰਡੇ ਦਸ ਮਾਸੀ ਮਾਨ ਵੀ ਮਨਾਇਆ ਜਨਮ ਦਿਨ ਮੌਤ ਦਿਨ ਵਣਗੀ ਅਸਾ ਕੇਕ ਵਿੱਚ ਹਾਏ ਓਏ ਅਸਾ ਕੇਕ ਵਿੱਚ ਕੀ ਸੀ ਮਲਾਇਆ ਜਨਮ ਦਿਨ ਮੌਤ ਦਿਨ ਬਣ ਗਈ ਅੱਗੇ ਕੀ ਲਿਖਿਆ ਜੀ ਸੋਬਾ ਉਠ ਪੈਣ ਨਾਲ ਹੋਲੀ ਸੀ ਮਨਾਉਣੀ ਜੋ ਸ਼ਾਮ ਨੂੰ ਕਹਿੰਦੇ ਦਲੀਲਾ ਕਰਕੇ ਪਈ ਸੀ ਆਪਣੀ ਭੈਣ ਨੂੰ ਗੱਲਾਂ ਕਰਕੇ ਪਈ ਸੀ ਕਹਿੰਦੇ ਅਸੀਂ ਸੋਬਾ ਇਕੱਠੇ ਉੱਠ ਕੇ ਹੋਲੀ ਖੇਡਾਂਗੇ ਸੋਬਾ ਉਠ ਪੈਣ ਨਾਲ ਹੋਲੀ ਸੀ ਮਨਾਉਣੀ ਜੋ ਸੁੱਤੀ ਪਈ ਰਹੇਗੀ ਐਸੀ ਹੋਈ ਅਣ ਹੋਣੀ ਜੋ ਉੱਠਿਆ ਨਾ ਗਿਆ ਐਸੀ ਹੋਈ ਅਣ ਹੋਣੀ ਜੋ ਮਰੀ ਪਈ ਦੇ ਹਾਏ ਹੋਏ ਮਰੀ ਪਈ ਦੇ ਗਲਾਲੀ ਰੰਗ ਲਾਇਆ ਕਿਉਂਕਿ ਬਹੁਤ ਦੁੱਖ ਲੱਗਦਾ ਮਰੀ ਪਈ ਦੇ ਗਲਾਲੀ ਰੰਗ ਲਾਇਆ ਮਰੀ ਪਈ ਦੇ ਗਲਾਲੀ ਰੰਗ ਲਾਇਆ ਜਨਮ ਦਿਨ ਮੌਤ ਦਿਨ ਬਣ ਗਈ ਐਸਾ ਕੇਕ ਵਿੱਚ ਕੀ ਸੀ ਮਲਾਇਆ ਜਨਮ ਦਿਨ ਮੌਤ ਦਿਨ ਬਣ ਗਈ ਅੱਗੇ ਕੀ ਲਿਖਿਆ ਜੀ ਕੇਕ ਮਠਿਆਈਆਂ ਸਭ ਚੀਜ਼ਾਂ ਵਾਲੇ ਸੋਚ ਲੋ ਕੇਕ ਮਠਿਆਈਆਂ ਸਭ ਚੀਜ਼ਾਂ ਵਾਲੇ ਸੋਚ ਲੋ ਗੰਦ ਨਾ ਮਿਲਾਓ ਜਿੰਦ ਕਿਸੇ ਦੀ ਝੋਨੋ ਚਲੋ ਸਾਨੂੰ ਗੰਦ ਨਾ ਖਵਾਓ ਜਿੰਦ ਜਾਨ ਕਿਸੇ ਦੀ ਜੋਨੋ ਚਲੋ ਲੇਖਾ ਹੋਵੇਗਾ ਨਿੰਦੀ ਨੇ ਸੁਣਾਇਆ ਲੇਖਾ ਦੇਣਾ ਪਹਿਣਾ ਨਿੰਦੀ ਨੇ ਸੁਣਾਇਆ ਜਨਮ ਦਿਨ ਮੌਤ ਦਿਨ ਬਣ ਗਈ ਐਸਾ ਕੇਕ ਵਿੱਚ ਹਾਏ ਓਏ ਐਸਾ ਕੇਕ ਵਿੱਚ ਕੀ ਸੀ ਮਲਾਇਆ ਜਨਮ ਦਿਨ ಮೌದು ದಿನ ಬಣಗಿ ಸೊ ಅಲ್ಲಿ ಮಾಫೋ ಥ್ಯಾಂಕ್ ಯು ಸರಿ